ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨਾਵਲ ਕਦੇ ਭੁੱਲ ਕਦੇ ਪਛਤਾਵਾ ਲੇਖਕ ਰਵਿੰਦਰ ਸਿੰਘ ਹੈਪੀ ਫਰੀਦਕੋਟੀਆ ਵੱਲੋਂ ਲਿਖਿਆ ਗਿਆ ਹੈ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਦੁਨੀਆਂਦਾਰੀ ਦੀ ਇਹ ਕਹਾਣੀ ਇੱਕ ਆਮ ਕਹਾਣੀ ਹੈ, ਜਿਸ ਵਿੱਚ ਸਾਰੇ ਪਾਤਰ ਕਾਲਪਨਿਕ ਨੇ, ਕਿਸੇ ਦਾ ਨਾਮ ਇਸ ਨਾਵਲ ਵਿੱਚ ਮਿੱਥ ਕੇ ਨਹੀਂ ਰੱਖਿਆ ਗਿਆ। ਇਸ ਕਹਾਣੀ ਵਿੱਚ ਜੰਟੇ ਨਾਮ ਦੇ ਗਰੀਬ ਕਿਸਾਨ, ਜੋ ਕਿ ਚਾਰ ਧੀਆਂ ਦਾ ਪਿਓ ਆ, ਉਸ ਨਾਲ ਸੰਬੰਧਿਤ ਹੈ। ਦਿਨ ਦੀ ਸਵੇਰ ਨਾਲ ਚਿੜੀਆਂ ਦੀ ਚੀਕ ਚਿਹਾੜ ਹੋਣੀ ਸ਼ੁਰੂ ਹੋਈ ਤੇ ਲੋਕ ਆਪਣੇ ਘਰਾਂ ਚੋਂ ਆਪਣੇ ਖੇਤਾਂ ਨੂੰ ਜਾਣ ਲੱਗੇ। ਅੱਗੇ ਰਸਤੇ ਵਿੱਚ ਸਰਦਾਰ: ਸੁਣਾ ਬਈ ਜੰਟਿਆ, ਕੀ ਹਾਲ ਏ ਤੇਰਾ? ਜੰਟਾ ਅੱਗੋਂ ਨਿਰਾਸ਼ ਜਿਹੇ ਚਿਹਰੇ ਨਾਲ ਜਵਾਬ ਦਿੰਦਾ ਹੋਇਆ, ਠੀਕ ਆ ਬਾਈ, ਜੋ ਰੱਬ ਦੀ ਰਜ਼ਾ ਸੀ ਉਸ ਵਿੱਚ ਹੀ ਰਾਜ਼ੀ ਆਂ। ਸਰਦਾਰ ਦਾਤਣ ਨੂੰ ਤੋੜਦਿਆਂ ਹੋਇਆਂ, ਬਈ ਕੀ ਰੱਬ ਦੀ ਰਜ਼ਾ ਏ, ਕਹਾਣੀ ਜਿਹੀ ਪਾ ਰਿਹਾ ਏਂ? ਜੰਟਾ: ਸਰਦਾਰ ਸਿਆਂ, ਰਾਤ ਆਪਣੇ ਘਰ ਫਿਰ ਕੁੜੀ ਰੱਬ ਨੇ ਦੇ ਦਿੱਤੀ, ਭਲਾ ਤੈਨੂੰ ਨਹੀਂ ਪਤਾ ਚੱਲਿਆ? ਸਰਦਾਰ ਹੈਰਾਨ ਹੁੰਦਾ ਹੋਇਆ, ਕੀ ਆਖਿਆ ਜੰਟਿਆ, ਫਿਰ ਕੁੜੀ ਹੋ ਗਈ? ਵਾਹ ਓ ਮਾਲਕਾ, ਤੇਰੇ ਰੰਗ ਵੀ ਅਜੀਬ ਨੇ, ਇਸ ਵਿਚਾਰੇ ਗਰੀਬ ਨੂੰ ਤੂੰ ਮੁੰਡਾ ਨਾ ਦੇ ਕੇ ਫਿਰ ਕੁੜੀ ਦੇ ਦਿੱਤੀ। ਇਹ ਤਾਂ ਮਾਲਕਾ ਤੇਰਾ ਧੱਕਾ ਜਿਹਾ ਜਾਪਦਾ। ਪਰ ਚੱਲ ਕੋਈ ਗੱਲ ਨਹੀਂ ਜੰਟਿਆ, ਦਿਲ ਹੌਲਾ ਨਾ ਕਰ, ਅਗਲੀ ਵਾਰ ਮਾਲਕ ਜ਼ਰੂਰ ਭਲੀ ਕਰੂਗਾ। ਜੰਟਾ: ਕੋਈ ਗੱਲ ਨਹੀਂ ਬਾਈ, ਦਿਲ ਕਾਹਦਾ ਹੌਲਾ ਕਰਨਾ, ਜਿੱਥੇ ਉਹ ਤਿੰਨ ਵਿਚਾਰੀਆਂ ਦਾਣਾ ਚੁਗ ਰਹੀਆਂ, ਉੱਥੇ ਚੌਥੀ ਵੀ ਚੁਗ ਲੂ। ਇਹ ਕਹਿੰਦਾ ਹੋਇਆ ਜੰਟਾ ਆਪਣੇ ਖੇਤਾਂ ਵੱਲ ਨੂੰ ਤੁਰ ਪਿਆ। ਖੇਤ ਵਿੱਚ ਕੰਮ ਕਰਦੇ ਜੰਟੇ ਦੇ ਦਿਮਾਗ ਵਿੱਚ ਇੱਕੋ ਗੱਲ ਘਰ ਕਰ ਗਈ ਸੀ ਕਿ ਉਹ ਆਪਣੀਆਂ ਇਹਨਾਂ 6 ਕਨਾਲਾਂ ਵਿੱਚ ਆਪਣੇ ਪਰਿਵਾਰ ਨੂੰ ਕੀ ਖਵਾ ਸਕੂਗਾ ਤੇ ਕੀ ਕੁੜੀਆਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਦੇ ਵਿਆਹਾਂ 'ਤੇ ਕੀ ਖਰਚ ਕਰੂਗਾ। ਉਸੇ ਵਕਤ ਪਿੰਡ ਦੀ ਪੰਚਾਇਤ ਦਾ ਮੈਂਬਰ ਧੀਰਾ ਤੁਰਿਆ ਆਉਂਦਾ ਜੰਟੇ ਨੂੰ ਟੈਨਸ਼ਨ ਜਿਹੀ ਵਿੱਚ ਦੇਖਦਾ ਹੋਇਆ ਕਹਿਣ ਲੱਗਾ। ਧੀਰਾ ਮੈਂਬਰ ਕਹਿੰਦਾ, ਬਈ ਜੰਟਾ ਸਿਆਂ, ਕਿਸ ਗੱਲੋਂ ਮੂੰਹ 'ਤੇ ਰੰਗ ਉੱਡਿਆ, ਸੋਚੀਂ ਪਿਆ ਏਂ, ਕਿਤੇ ਕੁੜੀ ਆਣ ਕਰਕੇ ਤਾਂ ਨਹੀਂ? ਜੰਟਾ ਕਹਿੰਦਾ, ਕਾਹਦਾ ਰੰਗ ਉੱਡਿਆ ਏ ਬਾਈ, ਨਾਲੇ ਤੈਨੂੰ ਕਿਵੇਂ ਪਤਾ ਚੱਲਿਆ ਏ ਕਿ ਆਪਣੇ ਘਰ ਕੁੜੀ ਹੋਈ ਆ? ਧੀਰਾ ਮੈਂਬਰ: ਬਈ ਪਿੰਡ ਵਿੱਚ ਤਾਂ ਸਾਰੇ ਹੀ ਗੱਲ ਚੱਲ ਰਹੀ ਆ ਕਿ ਜੰਟੇ ਵਿਚਾਰੇ ਗਰੀਬੜੇ ਨੂੰ ਜੇ ਕੁੜੀ ਨੇ ਰੱਬ ਹੋਰ ਦੇ ਦਿੱਤੀ ਤਾਂ ਹੋਰ ਗਰੀਬ ਕੀ ਕਰੂਗਾ।
ਜੰਟਾ: ਹੋਰ ਬਾਈ, ਪਰ ਕੋਈ ਹੱਲ ਵੀ ਨਹੀਂ, ਕੀ ਕਰੀਏ ਦੱਸ? ਧੀਰਾ ਮੈਂਬਰ ਫਿਰ ਕਹਿੰਦਾ, ਲੈ ਹੱਲ ਦੀ ਕੀ ਗੱਲ ਕਰਦਾਂ, ਹੱਲ ਤਾਂ ਬਣਾਇਆ ਬਣਦਾ। ਜੰਟਾ: ਉਹ ਕਿਵੇਂ ਬਾਈ, ਮੈਂ ਸਮਝਿਆ ਨਹੀਂ। ਕਹੀ ਨੂੰ ਉਸੇ ਥਾਂ 'ਤੇ ਰੱਖਦਾ ਹੋਇਆ। ਧੀਰਾ ਮੈਂਬਰ ਕਹਿੰਦਾ, ਇਹੀ ਕਿ ਤੂੰ ਇਸ ਮੁਸੀਬਤ ਵਿੱਚੋਂ ਕਿਵੇਂ ਬਚ ਸਕਦਾਂ। ਇਹ ਤਰਕੀਬ ਜੇ ਧੀਰੇ ਮੈਂਬਰ ਕੋਲ ਨਾ ਹੋਈ, ਕੀਹਦੇ ਕੋਲ ਹੋਊ? ਆਪਣੀਆਂ ਮੁੱਛਾਂ 'ਤੇ ਹੱਥ ਫੇਰਦਾ ਹੋਇਆ ਕਹਿਣ ਲੱਗਾ। ਜੰਟਾ: ਅੱਛਾ ਬਾਈ, ਉਰਾਂ ਨੂੰ ਹੋ ਜਾ, ਜਲਦੀ ਦੱਸ ਕਿਹੜੀ ਤਰਕੀਬ ਆ ਤੇਰੇ ਕੋਲ? ਧੀਰਾ ਮੈਂਬਰ ਅੱਗੇ ਨੂੰ ਵਧਦਾ ਹੋਇਆ, ਬਾਈ ਜੰਟਿਆ, ਦੱਸ ਤਾਂ ਦਊਂ, ਪਰ ਇਸ ਗੱਲ ਦੀ ਭਿਣਕ ਤੇਥੋਂ ਬਿਨਾਂ ਕਿਸੇ ਨੂੰ ਨਾ ਹੋਏ। ਇੱਥੋਂ ਤੱਕ ਕਿ ਤੇਰੀ ਘਰਵਾਲੀ, ਤੇਰੀਆਂ ਬੱਚੀਆਂ ਤੇ ਤੇਰੇ ਪਰਿਵਾਰ ਤੱਕ ਵੀ ਨਹੀਂ। ਜੰਟਾ ਕਹਿੰਦਾ, ਇੱਥੇ ਬੈਠ ਕੇ ਤਰਕੀਬ ਦੱਸ ਬਾਈ, ਬਾਕੀ ਮੇਰੇ 'ਤੇ ਛੱਡ ਦੇ। ਧੀਰਾ ਮੈਂਬਰ: ਲੈ ਕਰ ਕੰਨ ਫਿਰ ਮੇਰੇ ਵੱਲ ਨੂੰ, ਸੁਣ ਧੀਰੇ ਮੈਂਬਰ ਦੀ ਤਰਕੀਬ। ਜੰਟੇ ਦੇ ਕੰਨ ਕੋਲ ਮੂੰਹ ਕਰਕੇ ਕਿਹਾ। ਜੰਟਾ: ਹਾਂ ਹਾਂ ਬਾਈ, ਦੱਸ ਤੂੰ। ਧੀਰਾ ਮੈਂਬਰ: ਇਸ ਨਵ ਜੰਮੀ ਬੱਚੀ ਨੂੰ ਆਪਾਂ ਕਿਸੇ ਨੂੰ ਅਗਾਂਹ ਦੇ ਦਿੰਦੇ ਆਂ ਤੇ ਉਸ ਦੇ ਬਦਲੇ ਆਪਾਂ ਉਹਨਾਂ ਤੋਂ ਕੁਝ ਪੈਸੇ ਵੀ ਲੈ ਲਵਾਂਗੇ ਤੇ ਫਿਰ ਇਹਨਾਂ ਹੀ ਪੈਸਿਆਂ ਨਾਲ ਤੂੰ ਆਪਣੀਆਂ ਉਹਨਾਂ ਤਿੰਨ ਕੁੜੀਆਂ ਨੂੰ ਪੜ੍ਹਾ ਲਿਖਾ ਲਵੀਂ। ਕੀ ਖ਼ਿਆਲ ਆ ਜੰਟਾ? ਪਰ ਬਾਈ, ਧੰਨ ਕੌਰ ਨੇ ਨਹੀਂ ਮੰਨਣਾ, ਉਹਨੇ ਇਸ ਗੱਲ ਤੇ ਸੁਣਨਾ ਨਹੀਂ। ਧੀਰਾ ਮੈਂਬਰ: ਓਏ ਭੋਲਿਆ ਪੰਛੀਆ, ਤੈਨੂੰ ਕਿਹਾ ਤਾਂ ਹੈ ਕਿਸੇ ਨੂੰ ਨਹੀਂ ਦੱਸਣਾ, ਧੰਨ ਕੌਰ ਨੂੰ ਵੀ ਨਹੀਂ, ਸੁਣਿਆ ਜੰਟਾ? ਪਰ ਧੰਨ ਕੌਰ ਤੋਂ ਪੁੱਛੇ ਬਿਨਾਂ ਕਿੱਦਾਂ, ਕਿਵੇਂ, ਮੈਂ ਸਮਝਿਆ ਨਹੀਂ ਬਾਈ। ਧੀਰਾ ਮੈਂਬਰ: ਉਹ ਸਭ ਮੇਰੇ 'ਤੇ ਛੱਡ, ਬੱਸ ਤੂੰ ਆਪਣਾ ਦੱਸ, ਤਿਆਰ ਆਂ? ਜੰਟਾ ਕਹਿੰਦਾ, ਬਾਈ ਦੇਖ ਲੈ ਤੂੰ, ਜੇ ਧੰਨ ਕੌਰ ਨੂੰ ਪਤਾ ਚੱਲ ਗਿਆ ਤਾਂ? ਧੀਰਾ ਮੈਂਬਰ ਕਹਿੰਦਾ, ਤੂੰ ਬੱਸ ਬੱਚੀ ਨੂੰ ਅੱਜ ਰਾਤ ਦੇ ਹਨੇਰੇ ਵਿੱਚ ਚੁੱਕ ਕੇ ਮੈਨੂੰ ਫੜਾਉਣਾ ਏ ਬੱਸ, ਤੇ ਮੈਂ ਆਪੇ ਹੀ ਇਸ ਮੁਸ਼ਕਲ ਦਾ ਹੱਲ ਕੱਢ ਇਸ ਨੂੰ ਰਾਤੋਂ ਰਾਤ ਪਿੰਡ ਤੋਂ ਬਾਹਰ ਸ਼ਹਿਰ ਲੈ ਜਾਵਾਂਗਾ। ਜੰਟਾ ਕਹਿੰਦਾ, ਬਾਈ ਇਹ ਕੰਮ ਕਰਨਾ ਬਹੁਤ ਔਖਾ ਲੱਗਦਾ, ਕੋਈ ਹੋਰ ਹੱਲ ਨਹੀਂ ਕੱਢ ਸਕਦਾ ਤੂੰ? ਮੈਨੂੰ ਤਾਂ ਧੰਨ ਕੌਰ ਦੀ ਪਰਵਾਹ ਏ, ਕਿਤੇ ਉਹ ਨਾ। ਧੀਰਾ ਮੈਂਬਰ: ਉਹ ਕੀ?
ਉਹ ਕੀ? ਮੇਰੇ ਕੋਲ ਤਾਂ ਇਹੀ ਹੱਲ ਆ, ਬਾਕੀ ਤੇਰੀ ਮਰਜ਼ੀ, ਤੁਰਨ ਲੱਗਾ ਆਖਦਾ। ਜੰਟਾ ਕਹਿੰਦਾ, ਚੰਗਾ ਬਾਈ, ਫਿਰ ਮੈਂ ਅੱਜ ਰਾਤ ਨੂੰ ਉਸ ਬੱਚੀ ਨੂੰ ਚੁੱਕਣ ਦੀ ਕੋਸ਼ਿਸ਼ ਕਰਦਾਂ। ਧੀਰਾ ਮੈਂਬਰ, ਆਹ ਹੋਈ ਨਾ ਗੱਲ, ਸਿੱਟ ਹੱਥ ਇੱਧਰ। ਹੱਥ ਨੂੰ ਅੱਗੇ ਵਧਾ ਕੇ ਹੱਸਦੇ ਹੋਏ ਕਹਿੰਦਾ ਹੈ ਜੰਟਾ, ਬਾਈ ਮੈਂ ਫਿਰ ਕਰਦਾਂ ਹਿੰਮਤ, ਪਰ ਤੂੰ ਟਾਈਮ 'ਤੇ ਆ ਜਾਵੀਂ। ਨਾਲੇ ਬਾਈ ਦੇਖੀਂ ਬੱਚੀ ਨੂੰ ਕਿਸੇ ਗਲਤ ਹੱਥ ਵਿੱਚ ਨਾ ਦੇ ਦੇਵੀਂ, ਆਖਿਰ ਇਹ ਮੇਰਾ ਖੂਨ ਆ। ਧੀਰਾ ਮੈਂਬਰ, ਤੂੰ ਚਿੰਤਾ ਨਾ ਕਰ। ਤਾਂ ਚੰਗਾ ਮੈਂ ਹੁਣ ਚੱਲਦਾ ਹਾਂ, ਰਾਤ ਨੂੰ ਆਵਾਂਗਾ, ਤੂੰ ਜਾਗਦਾ ਰਹੀਂ, ਤੁਰਦਾ ਹੋਇਆ ਕਹਿੰਦਾ ਹੈ। ਜੰਟਾ ਕਹਿੰਦਾ, ਪਰ ਕਿੰਨੇ ਕੁ ਵਜੇ ਰਾਤ ਦੇ, ਮੈਨੂੰ ਇਹ ਦੱਸ ਤਾਂ ਜਾ ਮੈਂਬਰਾ। ਧੀਰਾ ਮੈਂਬਰ ਕਹਿੰਦਾ, 1 ਤੋਂ 2 ਵਜੇ ਦੇ ਵਿਚਕਾਰ ਆਵਾਂਗਾ, ਉਸ ਵਕਤ ਨੀਂਦ ਵੀ ਗਹਿਰੀ ਹੁੰਦੀ ਆ, ਸਮਝ ਲੱਗੀ? ਜੰਟਾ ਕਹਿੰਦਾ, ਠੀਕ ਹੈ ਬਾਈ, ਆ ਜਾਵੀਂ ਫਿਰ। ਇਹ ਕਹਿੰਦੇ ਹੋਏ ਜੰਟਾ ਵੀ ਆਪਣੀ ਕਹੀ ਚੁੱਕ ਕੇ ਫਿਰ ਕੰਮ ਕਰਨ ਲੱਗ ਜਾਂਦਾ ਹੈ। ਥੋੜ੍ਹੇ ਸਮੇਂ ਬਾਅਦ ਪਰਨੇ ਨੂੰ ਝਾੜਦਾ ਉਤਰੇ ਜਿਹੇ ਮੂੰਹ ਨੂੰ ਲੈ ਕੇ ਘਰੇ ਆ ਜਾਂਦਾ। ਫਿਰ ਛੋਟੀ ਕੁੜੀ ਨੂਰ ਕਹਿੰਦੀ, ਬਾਪੂ ਆ ਗਿਆ, ਬਾਪੂ ਆ ਗਿਆ। ਆਪਣੀ ਗੁੱਡੀ ਨੂੰ ਚੁੱਕ ਜੰਟੇ ਵੱਲ ਦੌੜਦੀ ਹੋਈ ਆਉਂਦੀ ਤੇ ਕਹਿੰਦੀ ਹੈ, ਬਾਪੂ ਅੱਜ ਮੈਂ ਕਾਕੇ ਨਾਲ ਬਹੁਤ ਖੇਡੀ, ਉਹ ਮੇਰੀ ਗੁੱਡੀ ਨੂੰ ਦੇਖਦਾ ਸੀ, ਉਹਨੂੰ ਵੀ ਗੁੱਡੀ ਲਿਆ ਕੇ ਦੇਵੀਂ ਚੰਗਾ। ਜੰਟਾ ਕਹਿੰਦਾ, ਭਰੀਆਂ ਹੋਈਆਂ ਅੱਖਾਂ ਨਾਲ ਨੂਰ ਨੂੰ ਭੱਜੀ ਆਉਂਦੀ ਦੇਖ ਚੁੱਕਦਾ ਹੋਇਆ ਕਹਿੰਦਾ, ਕੋਈ ਨਹੀਂ ਪੁੱਤ, ਜੇ ਇਹਦੇ ਕਰਮਾਂ ਵਿੱਚ ਗੁੱਡੀ ਹੋਊ ਤਾਂ ਇਹਨੂੰ ਵੀ ਜ਼ਰੂਰ ਮਿਲ ਜਾਊ। ਜੰਟੇ ਦੀ ਤਾਈ ਮੰਜੇ ਨੂੰ ਡਾਹੁੰਦੀ ਹੋਈ, ਲੈ ਕਿਸਮਤ ਕਰਮਾਂ ਨੂੰ ਕੀ ਟਰੱਕ ਖਰੀਦ ਕੇ ਲਿਆਉਣਾ, ਇੱਕ ਗੁੱਡੀ ਹੀ ਮੰਗੀ ਐ ਜਵਾਕੜੀ ਨੇ। ਜੰਟਿਆ ਤੂੰ ਵੀ ਨਾ ਪਤਾ ਨਹੀਂ ਕੀ ਕੀ ਬੋਲਦਾ ਰਹਿੰਦਾ। ਜੰਟਾ ਕਹਿੰਦਾ, ਤਾਈ ਉਸ ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਕੋਈ ਚੀਜ਼ ਕੋਈ ਕਿਸੇ ਨੂੰ ਨਹੀਂ ਦੇ ਸਕਦਾ, ਨਾਲੇ ਆਪਾਂ ਕੌਣ ਆਂ ਦੇਣ ਵਾਲੇ, ਦੇਣ ਵਾਲਾ ਤਾਂ ਉਹ ਪਰਮਾਤਮਾ ਹੀ ਏ। ਧੰਨ ਕੌਰ ਅੰਦਰ ਬੱਚੀ ਕੋਲ ਪਈ, ਚੱਲ ਛੱਡ ਤਾਈ, ਇਹਨਾਂ ਤੋਂ ਕੋਈ ਨਹੀਂ ਜਿੱਤ ਸਕਿਆ, ਤੂੰ ਨਾ ਬੋਲ। ਤਾਈ ਕਹਿੰਦੀ, ਠੀਕ ਹੈ ਭਾਈ, ਹੁਣ ਤਾਂ ਬੱਚਿਆਂ ਦੇ ਵੀ ਖੇਡਣੇ ਵੀ ਪਰਮਾਤਮਾ ਲਿਆ ਕੇ ਦਿਆ ਕਰੂ। ਨਾਲੇ ਬਾਈ ਵੱਡੀ ਕੁੜੀ ਗੇਲੋ ਨੂੰ ਸਕੂਲੋਂ ਨਿੱਤ ਝਿੜਕਾਂ ਪੈਂਦੀਆਂ ਨੇ ਫੀਸ ਲਈ, ਪੂਰੇ 8 ਦਿਨ ਉੱਪਰ ਦੀ ਲੰਘ ਗਏ ਨੇ। ਮਾਸਟਰਾਂ ਨੇ ਕਿਹਾ ਜੇ ਫੀਸ ਨਾ ਦਿੱਤੀ ਤਾਂ ਉਹ ਗੇਲੋ ਦਾ ਨਾਮ ਕੱਟ ਦੇਣਗੇ ਸਕੂਲੋਂ। ਜੰਟਾ ਕਹਿੰਦਾ, ਪਰ ਉਸ ਦਿਨ ਦਿੱਤੀ ਤਾਂ ਸੀ, ਮੈਨੂੰ ਯਾਦ ਹੈ ਪੂਰੇ ਰੁਪਏ ਦਿੱਤੇ ਸੀ ਉਹਨੂੰ। ਤਾਈ ਕਹਿੰਦੀ, ਪਰ ਉਹ ਤਾਂ ਛੋਟੀ ਨੂੰ ਦਿੱਤੇ ਸੀ, ਸਿਮਰੋ ਨੂੰ, ਵੱਡੀ ਨੂੰ ਕਦੋਂ ਦਿੱਤੀ ਆ? ਉਹ ਤਾਂ ਵਿਚਾਰੀ ਨਿੱਤ ਮਾਰ ਖਾਂਦੀ ਐ।
ਜੰਟਾ ਕਹਿੰਦਾ, ਚੱਲ ਕੋਈ ਨਹੀਂ, ਮੈਂ ਗੇਲੋ ਨੂੰ ਵੀ ਸਵੇਰੇ ਫੀਸ ਦੇ ਦੇਵਾਂਗਾ, ਭਲਾ ਕਿੰਨੀ ਆ ਫੀਸ ਉਹਦੀ? ਤਾਈ ਕਹਿੰਦੀ, ਪਤਾ ਨਹੀਂ ਭਾਈ, ਖੌਰੇ 50 ਰੁਪਏ ਮੰਗਦੀ ਸੀ, ਬਾਕੀ ਆਏ ਨੂੰ ਆਪ ਹੀ ਪੁੱਛ ਲਵੀਂ। ਜੰਟਾ ਕਹਿੰਦਾ, ਚੱਲ ਉਹਨੂੰ ਹੀ ਪੁੱਛ ਲਵਾਂਗਾ, ਨਾਲੇ ਨੂਰ ਦਾ ਵੀ ਦਾਖਲਾ ਕਰਾਉਣਾ, ਉਹ ਵੀ ਚੌਥੇ ਸਾਲ ਵਿੱਚ ਹੋ ਗਈ, ਵੇਲੇ ਨਾਲ ਇਹਨੂੰ ਵੀ ਸਕੂਲ ਪਾ ਦਈਏ। ਧੰਨ ਕੌਰ ਆਪਣੀ ਨਵ ਜੰਮੀ ਬੱਚੀ ਦਾ ਮੂੰਹ ਚੁੰਮਦੀ ਹੋਈ ਕਹਿੰਦੀ ਹੈ, ਮੈਂ ਕਿਹਾ ਜੀ, ਹੁਣ ਤਾਂ ਆਪਣੀ ਇਸ ਚੌਥੀ ਬੱਚੀ ਨੂੰ ਵੀ ਸਕੂਲ ਲਾਉਣ ਬਾਰੇ ਸੋਚਣਾ ਪੈਣਾ। ਮੈਂ ਤਾਂ ਕਹਿਣੀ ਆਂ ਇਹਨੂੰ ਅੰਗਰੇਜ਼ੀ ਸਕੂਲ ਵਿੱਚ ਪਾਵਾਂਗੇ। ਚੰਗਾ ਜੀ। ਇੰਨੇ ਨੂੰ ਸਕੂਲੋਂ ਛੁੱਟੀ ਮਿਲਣ 'ਤੇ ਗੇਲੋ ਤੇ ਸਿਮਰੋ ਵੀ ਘਰ ਆ ਜਾਂਦੀਆਂ ਨੇ। ਭੱਜੀਆਂ ਆਉਂਦੀਆਂ ਬਸਤੇ ਰੱਖਦੀਆਂ ਹੋਈਆਂ ਕਹਿੰਦੀਆਂ ਨੇ। ਗੇਲੋ ਕਹਿੰਦੀ, ਆ ਜਾ ਜਲਦੀ ਜਲਦੀ, ਆਪਾਂ ਕਾਕਾ ਚੱਕੀਏ। ਸਿਮਰੋ ਕਹਿੰਦੀ, ਪਹਿਲਾਂ ਕਾਕੇ ਨੂੰ ਮੈਂ ਚੱਕਾਂਗੀ। ਗੇਲੋ ਕਹਿੰਦੀ, ਕਿਉਂ, ਪਹਿਲਾਂ ਮੈਂ ਚੁੱਕਾਂਗੀ, ਤੂੰ ਛੋਟੀ ਆਂ, ਇਸ ਲਈ ਪਹਿਲਾਂ ਮੈਂ ਚੁੱਕਾਂਗੀ। ਤਾਈ ਕਹਿੰਦੀ, ਦੇਖਿਓ ਕੁੜੀਓ, ਐਵੇਂ ਜਾ ਜਾਂਦੀ ਨਾ ਕਰ ਦੇਣਾ ਕੁੜੀ ਨੂੰ ਹੇਠਾਂ ਸੁੱਟ ਕੇ, ਵਾਰੀ ਵਾਰੀ ਚੁੱਕ ਲਵੋ, ਨਾਲੇ ਇਹਨੇ ਕਿਤੇ ਨਹੀਂ ਜਾਣਾ, ਤੁਹਾਡੇ ਹੀ ਕੋਲ ਆ, ਚੁੱਕੀ ਜਾਇਓ ਜਿੰਨਾ ਮਰਜ਼ੀ ਚੁੱਕਣਾ ਤੁਸੀਂ। ਸਿਮਰੋ ਕਹਿੰਦੀ, ਐਵੇਂ ਕਿਵੇਂ ਸੁੱਟ ਦਵਾਂਗੀਆਂ ਤਾਈ, ਹੈ ਦੱਸ। ਗੈਲੋ, ਤਾਈ ਵੀ ਸਾਨੂੰ ਆਪਣੇ ਵਾਂਗ ਬੁੱਢੀਆਂ ਹੀ ਸਮਝਦੀ ਐ, ਹੱਸਦੀ ਹੋਈ ਕਹਿੰਦੀ ਐ। ਤਾਈ ਕਹਿੰਦੀ, ਹਾਂ ਭਾਈ, ਮੈਂ ਤਾਂ ਬੁੱਢੀ ਹੋ ਗਈ ਹਾਂ ਤੇ ਤੁਸੀਂ ਜਵਾਨ ਹੋ, ਪਰ ਜਵਾਨੀ ਹੀ ਵਾਰ-ਵਾਰ ਸੁੱਟਦੀ ਐ, ਬੁੱਢੇ ਠੇਰੇ ਤਾਂ ਆਪਣੇ ਆਪ ਨੂੰ ਸੰਭਾਲ ਹੀ ਲੈਂਦੇ ਨੇ। ਬੱਠਲ ਵਿੱਚ ਕੂੜਾ ਪਾ ਚੁੱਕਦੀ ਹੋਈ ਕਹਿੰਦੀ ਆ। ਧੰਨ ਕੌਰ ਆਈ, ਤਾਈ ਪਹਿਲਾਂ ਬੱਚਿਆਂ ਨੂੰ ਕੁਝ ਖਾ ਪੀ ਲੈਣ ਤਾਂ ਦੇ, ਬਸ ਐਵੇਂ ਹੀ ਲੱਗ ਪਈਆਂ ਬੋਲਣ। ਗੇਲੋ, ਨਹੀਂ ਬੀਬੀ, ਅਸੀਂ ਤਾਂ ਪਹਿਲਾਂ ਕਾਕੇ ਨੂੰ ਚੁੱਕਣਾ ਏ। ਸਿਮਰੋ ਕਹਿੰਦੀ, ਹਾਂ ਬੀਬੀ, ਅਸੀਂ ਤਾਂ ਪਹਿਲਾਂ ਕਾਕੇ ਨਾਲ ਖੇਡਣਾ ਏ, ਨਾਲੇ ਕੱਲ੍ਹ ਨੂੰ ਐਤਵਾਰ ਆ, ਅਸੀਂ ਤਾਂ ਸਾਰਾ ਦਿਨ ਕਾਕੇ ਨਾਲ ਹੀ ਖੇਡਾਂਗੀਆਂ। ਨੂਰ ਕਹਿੰਦੀ, ਫਿਰ ਤਾਂ ਅਸੀਂ ਚਾਰੇ ਭੈਣਾਂ ਕੱਲ੍ਹ ਨੂੰ ਰੱਜ ਕੇ ਖੇਡਾਂਗੀਆਂ, ਹਨਾ ਬਾਪੂ? ਜੰਟਾ, ਹਾਂ ਹਾਂ ਪੁੱਤ, ਤੁਸੀਂ ਸਾਰੀਆਂ ਹੀ ਖੇਡਣਾ। ਤੇ ਮਨ ਵਿੱਚ ਸੋਚਦਾ ਕਿ ਇਹਨਾਂ ਵਿਚਾਰੀਆਂ ਨੂੰ ਕੀ ਪਤਾ ਕਿ ਕੱਲ੍ਹ ਦਾ ਸੂਰਜ ਇਹਨਾਂ ਕੋਲੋਂ ਇਸ ਬੱਚੀ ਨੂੰ ਕਿਤੇ ਦੂਰ ਲੈ ਜਾਵੇਗਾ। ਓ ਰੱਬਾ, ਕੀ ਕਰਾਉਣ ਲੱਗਾ ਏ ਤੂੰ ਮੇਰੇ ਕੋਲੋਂ। ਹੌਲੀ-ਹੌਲੀ ਦਿਨ ਢਲਣ ਲੱਗਾ ਤੇ ਰਾਤ ਨੇੜੇ ਆਉਣ ਲੱਗੀ ਤੇ ਜੰਟੇ ਦੇ ਚਿਹਰੇ 'ਤੇ ਉਦਾਸੀ ਝਲਕਣ ਲੱਗੀ।
ਰਾਤ ਨੂੰ ਰੋਟੀ ਖਾਣ ਤੋਂ ਬਾਅਦ। ਤਾਈ: ਭਾਈ ਜੰਟਿਆ, ਤੇਰੀ ਥਾਲੀ ਵਿੱਚ ਤਾਂ ਰੋਟੀ ਉਸੇ ਤਰ੍ਹਾਂ ਪਈ ਆ। ਕੀ ਗੱਲ ਪੁੱਤ, ਕੋਈ ਗੱਲ ਤਾਂ ਨਹੀਂ? ਕਿਸ ਗੱਲ ਦੀ ਚਿੰਤਾ ਕਰ ਰਿਹਾ ਪੁੱਤ? ਜੰਟਾ ਕਹਿੰਦਾ, ਗੱਲ ਨੂੰ ਟਾਲਦਾ ਹੋਇਆ, ਨਹੀਂ ਨਹੀਂ ਤਾਈ, ਚਿੰਤਾ ਕਾਹਦੀ ਭਲਾ ਆਪਾਂ ਨੂੰ, ਬਸ ਵੈਸੇ ਹੀ ਮਨ ਭਰਿਆ ਜਿਹਾ ਲੱਗ ਰਿਹਾ, ਭੁੱਖ ਹੀ ਨਹੀਂ ਹੈਗੀ ਬਸ। ਥਾਲੀ ਨੂੰ ਫੜ ਚੌਂਕੇ ਵਿੱਚ ਰੱਖਦਾ ਹੋਇਆ ਆਖਦਾ ਹੈ। ਤਾਈ ਕਹਿੰਦੀ, ਚੱਲ ਕੋਈ ਨਹੀਂ ਪੁੱਤ, ਜਦੋਂ ਭੁੱਖ ਲੱਗੀ ਉਦੋਂ ਖਾ ਲਵੀਂ, ਮੈਨੂੰ ਆਵਾਜ਼ ਮਾਰ ਦੇਵੀਂ ਰੋਟੀ ਨੂੰ। ਜੰਟਾ ਕਹਿੰਦਾ, ਚੰਗਾ ਤਾਈ, ਜੇ ਭੁੱਖ ਲੱਗੀ ਤਾਂ ਹਾਕ ਮਾਰ ਦਿਆਂਗਾ ਤੈਨੂੰ। ਧੰਨ ਕੌਰ ਬੱਚੀ ਨੂੰ ਆਪਣੇ ਨਾਲ ਠੀਕ ਕਰਕੇ ਪਾਉਂਦੀ ਹੋਈ, ਦੇਖਿਓ ਜੀ, ਆਪਣੀ ਧੀ ਦੇ ਬਾਂਹ 'ਤੇ ਇਹ ਲਸਣ ਦਾ ਨਿਸ਼ਾਨ ਆ। ਮੈਂ ਸੁਣਿਆ ਇਹ ਬਹੁਤ ਕਰਮਾਂ ਵਾਲਾ ਹੁੰਦਾ। ਮੇਰੀ ਧੀ ਤਾਂ ਕਰਮਾਂ ਵਾਲੀ ਐ, ਕੀ ਪਤਾ ਇਹਦੇ ਆਉਣ ਨਾਲ ਆਪਣੇ ਕਰਮ ਵੀ ਬਦਲ ਜਾਣ। ਜੰਟਾ ਕਹਿੰਦਾ, ਇਹ ਤਾਂ ਐਵੇਂ ਵਹਿਮ ਹੁੰਦੇ ਨੇ, ਇਹਨਾਂ ਨਿਸ਼ਾਨਾਂ ਨਾਲ ਜੇ ਕਰਮ ਬਦਲਣ ਲੱਗੇ ਸਾਰੇ ਹੀ ਖੁਲਵਾ ਲੈਣ ਆਪਣੇ ਇਹ ਕਾਲੇ ਨਿਸ਼ਾਨ। ਧੰਨ ਕੌਰ: ਤੁਸੀਂ ਤਾਂ ਪਤਾ ਨਹੀਂ ਕਿੱਥੋਂ ਗੱਲ ਕਰਦੇ ਹੋ, ਕਿਸੇ ਦਾ ਗੱਲ ਦਾ ਸਹੀ ਜਵਾਬ ਨਹੀਂ ਦੇਣਾ ਹੁੰਦਾ ਤੁਸੀਂ। ਤਾਈ ਕਹਿੰਦੀ, ਭਾਈ ਕੁੜੀਏ, ਤੂੰ ਵੀ ਰਹਿਣ ਦਿਆ ਕਰ ਇਹ ਗੱਲਾਂ ਕਰਨ ਨੂੰ, ਕਰਮਾਂ ਨੇ ਜਦੋਂ ਬਦਲਣਾ ਹੋਇਆ ਆਪੇ ਹੀ ਬਦਲ ਜਾਣਗੇ, ਨਾਲੇ ਹੁਣ ਕਿਹੜਾ ਆਪਾਂ ਭੁੱਖੇ ਸੌਂਦੇ ਆਂ। ਭਾਂਡਿਆਂ ਨੂੰ ਸੰਭਾਲਦੀ ਹੋਈ ਆਖਦੀ ਹੈ। ਤੇ ਫਿਰ ਸਾਰੇ ਆਪਣੇ ਆਪਣੇ ਮੰਜਿਆਂ 'ਤੇ ਪੈ ਗਏ। ਤਾਈ ਆਪਣੇ ਕਮਰੇ ਵਿੱਚ ਚਲੀ ਗਈ। ਜੰਟਾ ਵੀ ਆਪਣੇ ਮੰਜੇ 'ਤੇ ਪੈ ਗਿਆ ਤੇ ਸਾਰਿਆਂ ਦੇ ਸੌਣ ਦੀ ਉਡੀਕ ਕਰਨ ਲੱਗਾ। ਤੇ ਥੋੜ੍ਹੇ ਚਿਰ ਬਾਅਦ ਸਾਰੇ ਸੌਂ ਗਏ ਤੇ ਜੰਟਾ ਉੱਠ ਕੇ ਸਭ ਨੂੰ ਦੇਖਦਾ ਤੇ ਫਿਰ ਪੈ ਜਾਂਦਾ। ਰਾਤ ਬੀਤਣ ਲੱਗੀ ਤੇ ਜੰਟੇ ਦੀ ਸੋਚ ਉਸ ਨੂੰ ਵਿੰਨ੍ਹਣ ਲੱਗੀ। ਐਨੇ ਨੂੰ ਗਲੀ ਵਿੱਚ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆਉਣ ਲੱਗੀ। ਜੰਟੇ ਨੇ ਕੁੱਤਿਆਂ ਦੀ ਆਵਾਜ਼ ਸੁਣ ਕੰਨ ਚੁੱਕ ਕੇ ਉੱਠ ਕੇ ਟਾਈਮ ਦੇਖਣ ਲੱਗਾ। ਦੇਖਿਆ ਕਿ 1 ਵੱਜ ਚੁੱਕਾ ਹੈ। ਅਜੇ ਮੈਂਬਰ ਬਾਰੇ ਮਨ ਵਿੱਚ ਕਹਿਣ ਹੀ ਲੱਗਾ ਸੀ ਕਿ ਬੂਹੇ ਖੜਕਣ ਦੀ ਆਵਾਜ਼ ਆਉਣ ਲੱਗੀ, ਜਿਸ ਨੂੰ ਸੁਣ ਜੰਟੇ ਦਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗਾ ਤੇ ਜੰਟਾ ਉੱਠ ਕੇ ਦੱਬੀਂ ਪੈਰੀਂ ਬੂਹਾ ਖੋਲ੍ਹਣ ਚਲਾ ਗਿਆ ਤੇ ਬੂਹੇ ਨੂੰ ਖੋਲ੍ਹ ਬਾਹਰ ਵੱਲ ਦੇਖਦਾ ਹੈ ਤਾਂ ਮੈਂਬਰ ਲੋਈ ਨੂੰ ਲਪੇਟੀ ਕੌਲੇ ਨਾਲ ਲੱਗ ਖੜ੍ਹਾ ਦੇਖਦਾ ਤੇ ਫਿਰ ਧੀਰਾ ਮੈਂਬਰ ਕਹਿੰਦਾ, ਹਾਂ ਬਈ ਤਿਆਰ ਆ ਜੰਟਿਆ, ਮੈਂ ਤਾਂ ਦੇਖ ਲਿਆ ਟਾਈਮ 'ਤੇ ਆ ਗਿਆ ਹਾਂ। ਜੰਟਾ ਕਹਿੰਦਾ, ਹਾਂ ਬਾਈ ਤਿਆਰ ਹੀ ਹਾਂ, ਤੂੰ ਬੱਸ 2 ਮਿੰਟ ਖੜ੍ਹ, ਮੈਂ ਅੰਦਰੋਂ ਬੱਚੀ ਨੂੰ ਚੁੱਕ ਕੇ ਲਿਆਉਂਦਾ ਹਾਂ।
ਧੀਰਾ ਮੈਂਬਰ: ਪਰ ਜਲਦੀ ਕਰ, ਮਿੰਟ ਹੀ ਮਾਰੀਂ। ਜੰਟਾ ਕਹਿੰਦਾ, ਅੰਦਰ ਜਾਂਦਾ ਤੇ ਧੰਨ ਕੌਰ ਦਾ ਮੂੰਹ ਦੇਖਦਾ ਤੇ ਫਿਰ ਉਸ ਬੱਚੀ ਨੂੰ ਦੇਖਦਾ ਤੇ ਫਿਰ ਕੰਬਦੇ ਹੱਥ ਨਾਲ ਹੌਲੀ ਜਿਹੀ ਬੱਚੀ ਨੂੰ ਚੁੱਕ ਮੂੰਹ ਨੂੰ ਚੁੰਮਦਾ ਹੋਇਆ ਕਹਿੰਦਾ, ਅੱਛਾ ਧੀਏ, ਤੇਰਾ ਇਸ ਘਰ ਵਿੱਚ ਇੰਨਾ ਹੀ ਸਮਾਂ ਸੀ ਜੋ ਤੂੰ ਬਿਤਾ ਲਿਆ ਏ। ਮੈਨੂੰ ਮਾਫ਼ ਕਰੀਂ, ਮੈਂ ਬਹੁਤ ਮਜਬੂਰ ਹਾਂ। ਮੇਰੀ ਗਰੀਬੀ ਮੈਨੂੰ ਇਸ ਕੰਮ ਨੂੰ ਮਜਬੂਰ ਕਰ ਰਹੀ ਹੈ। ਜੇ ਕਿਤੇ ਮੇਰੇ ਵੀ ਅੱਜ ਹਾਲਤ ਵਧੀਆ ਹੁੰਦੇ ਤਾਂ ਮੈਂ ਤੇਰੇ ਨਾਲ ਕਦੇ ਵੀ ਇਸ ਤਰ੍ਹਾਂ ਨਾ ਕਰਦਾ। ਤੇ ਫਿਰ ਆਪਣੀਆਂ ਤਿੰਨ ਬੱਚੀਆਂ ਨੂੰ ਦੇਖ ਮਨ ਵਿੱਚ ਕਹਿੰਦਾ ਹੈ, ਮੈਨੂੰ ਮਾਫ਼ ਕਰਨਾ ਮੇਰੇ ਬੱਚਿਓ, ਮੈਂ ਤੁਹਾਡੀ ਸਾਰੀ ਜ਼ਿੰਦਗੀ ਹੀ ਗੁਨਾਹ ਕਰ ਰਹਾ ਹਾਂ। ਤੇ ਫਿਰ ਉਹ ਅੱਖਾਂ ਵਿੱਚ ਹੰਝੂ ਕੇਰਦਾ ਹੋਇਆ ਮੈਂਬਰ ਨੂੰ ਬੱਚੀ ਗਰਮ ਕੱਪੜੇ ਵਿੱਚ ਲਪੇਟ ਫੜਾ ਦਿੰਦਾ ਹੈ ਤੇ ਮੈਂਬਰ ਨੂੰ ਇੱਕ ਵਾਰ ਫਿਰ ਕਹਿੰਦਾ, ਦੇਖੀਂ ਮੈਂਬਰਾ, ਕਿਸੇ ਗਲਤ ਹੱਥ ਨਾ ਦੇਵੀਂ ਮੇਰੀ ਧੀ ਨੂੰ। ਇੱਕ ਵਾਰ ਹੋਰ ਚੁੰਮਦਾ ਹੋਇਆ ਕਹਿੰਦਾ ਹੈ। ਤੇ ਮੈਂਬਰ ਬੱਚੀ ਨੂੰ ਆਪਣੀ ਲੋਈ ਵਿੱਚ ਲੁਕਾ ਰਾਤ ਦੇ ਹਨੇਰੇ ਵਿੱਚੋਂ ਪਿੰਡੋਂ ਬਾਹਰ ਹੋ ਜਾਂਦਾ ਤੇ ਜੰਟਾ ਰੋਂਦਾ ਹੋਇਆ ਹੌਲੀ-ਹੌਲੀ ਦੱਬੇ ਪੈਰੀਂ ਬੂਹੇ ਨੂੰ ਲਾਉਂਦਾ ਹੋਇਆ ਆਪਣੇ ਮੰਜੇ 'ਤੇ ਪੈ ਜਾਂਦਾ ਹੈ ਤੇ ਆਪਣੇ ਆਪ ਨੂੰ ਅੰਦਰੋਂ ਅੰਦਰੀ ਕੋਸਣ ਲੱਗਦਾ ਹੈ ਤੇ ਰਾਤ ਗੁਜ਼ਰਦੇ ਗੁਜ਼ਰਦੇ ਸਵੇਰ ਹੋ ਜਾਂਦੀ ਹੈ। ਬਾਕੀ ਕੱਲ੍ਹ ਦੀ ਵੀਡੀਓ ਵਿੱਚ ਜਾਰੀ ਰੱਖਾਂਗੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।